ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ ਲੈ ਕੇ ਆਏ ਹਾਂ। ਇਹ ਮਸਲੀਨ ਗੋਲਡ ਦੇ ਉੱਪਰ ਆ, ਮਤਲਬ ਕਿ ਵਿਸਕੋਸ ਮਸਲੀਨ ਦਾ ਸਟੱਫ ਆ, ਮਸਲੀਨ ਗੋਲਡ ਆ। ਬਹੁਤ ਸੋਹਣਾ ਫੈਬਰਿਕ ਆ, ਬਿਲਕੁਲ ਦੇਸੀ ਘਿਓ ਵਰਗਾ ਫੈਬਰਿਕ ਆ। ਬਹੁਤ ਵਧੀਆ ਫੀਲ ਆ ਫੈਬਰਿਕ ਦੀ ਤੇ ਬਹੁਤ ਸੋਹਣੀ ਫਰੈਗਨੈਂਸ ਆਉਂਦੀ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਆ, ਉਹਨਾਂ ਵਿੱਚੋਂ ਕੁਛ ਕੁ ਦੇ ਵਿੱਚ ਇੱਕ ਅੱਧਾ ਪੀਸ ਆ, ਉਹ ਸਾਰੇ ਰਿਪੀਟ ਨੇ, ਕਿਸੇ ਦੇ ਵਿੱਚ ਰਿਪੀਟ ਸੈੱਟ ਆ। ਸੋ ਜਿਨ੍ਹਾਂ ਨੂੰ ਵੀ ਜਿਹੜਾ ਵੀ ਸੂਟ ਚਾਹੀਦਾ ਹੋਇਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਆਰਡਰ ਕਰਨ ਦੇ ਲਈ ਸਾਡਾ ਜਿਹੜਾ WhatsApp ਦਾ ਨੰਬਰ ਆ, ਉਹ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦਾ ਪਹਿਲਾ ਹੀ ਸੂਟ। ਬਹੁਤ ਪਿਆਰੇ ਪ੍ਰਿੰਟ ਨੇ ਤੇ ਫੈਬਰਿਕ ਬਹੁਤ ਪਿਆਰਾ, ਜਾਣੀ ਕਿ ਮਸਲੀਨ ਤਾਂ ਬਹੁਤ ਤਰ੍ਹਾਂ ਦੀ ਦੇਖੀ ਹੋਣੀ ਆ ਤੁਸੀਂ। ਇਹ ਮਸਲੀਨ ਇੰਨਾ ਵਧੀਆ ਸਟੱਫ ਆ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆਇਆ। ਬ੍ਰਾਂਡ ਇਹਦਾ ਰਹੂਗਾ ਰਸ਼ੀਆ, ਰਸ਼ੀਆ ਬ੍ਰਾਂਡ ਦੀ ਕਲੈਕਸ਼ਨ ਰਹੂਗੀ। ਜਿਵੇਂ ਕਿ ਆਹ ਵਾਲਾ ਪੀਸ ਆ, ਪੀਚ ਕਲਰ ਦੇ ਉੱਪਰ ਆ, ਪੀਚ ਕਲਰ ਆ। ਇੰਨੀ ਸੋਹਣੀ ਫਰੈਗਨੈਂਸ ਆਉਂਦੀ ਆ ਕਿ ਬਹੁਤ ਪਿਆਰਾ, ਜਦੋਂ ਖੁੱਲਦਾ ਨਾ ਬਹੁਤ ਹੀ ਵਧੀਆ ਫੀਲ ਆਉਂਦੀ ਆ ਸੂਟ ਤੋਂ। ਤੇ ਨਾਲ ਹੀ ਇਹਦਾ ਕਲਰ ਪੀਚ ਜਿਹਾ ਕਲਰ ਆ ਤੇ ਜਿੰਨਾ ਵੀ ਇਹ ਤੇ ਸਾਰੀ ਪ੍ਰਿੰਟਿੰਗ ਹੋਈ ਆ, ਬਟ ਤੁਹਾਨੂੰ ਦੂਰੋਂ ਇਸ ਤਰ੍ਹਾਂ ਲੱਗੂ ਜਿਵੇਂ ਕਿ ਵਰਕ ਹੋਇਆ ਹੁੰਦਾ, ਜਿਵੇਂ ਨੋਟ ਦਾ ਕੰਮ ਹੋਇਆ ਹੁੰਦਾ, ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਹੈ। ਸਿੰਗਲ ਪੀਸ ਆ ਸਾਡੇ ਕੋਲ, ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਆ ਲਓ ਜੀ, ਨੈਕਸਟ ਵਾਲਾ ਜਿਹੜਾ ਹੈਗਾ, ਇਹਦੇ ਵਿੱਚ ਇਹਦਾ ਸੇਮ ਦੁਪੱਟਾ ਜਿਹੜਾ ਵਾ ਵਿਸਕੋਸ ਮੋਡਾਲ ਦਾ ਲੱਗਿਆ ਹੋਇਆ ਜੀ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ। ਇਹ ਸਿਰ ਤੇ ਰੁਕਣ ਵਾਲੇ ਹੁੰਦੇ ਆ, ਜਦੋਂ ਇਹਨਾਂ ਨੂੰ ਇੱਕ ਵਾਰੀ ਆਪਾਂ ਵਾਸ਼ ਕਰ ਲੈਂਦੇ ਆ ਤਾਂ ਇਹਨਾਂ 'ਚ ਇੱਕ ਖੜਾ ਜਿਹਾ ਆ ਜਾਂਦਾ, ਇੱਕ ਖੜਾ ਜਿਹਾ ਆ ਜਾਂਦਾ। ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਪਿਆਰੇ, ਬਿਲਕੁਲ ਹੀ ਬਹੁਤ ਜ਼ਿਆਦਾ ਸੌਫਟਨੈਸ, ਜਿੰਨੀ ਕਹਿ ਦਾਂ ਉਨੀ ਘੱਟ ਆ ਸੌਫਟਨੈਸ, ਜਾਣੀ ਕਿ ਬਹੁਤ ਜ਼ਿਆਦਾ ਸੌਫਟਨੈਸ ਆ ਫੈਬਰਿਕ ਦੇ ਵਿੱਚ ਵੀ, ਦੁਪੱਟਿਆਂ ਦੇ ਵਿੱਚ ਵੀ। ਨੰਬਰ ਇਹਦਾ ਰਹੂਗਾ ਇੱਕ, ਇੱਕ ਨੰਬਰ ਸੂਟ ਰਹੂਗਾ, ਪੂਰੀ ਪ੍ਰੋਪਰ ਕੱਟ ਦੇ ਨਾਲ ਤੇ ਪੂਰੇ ਵਧੀਆ ਖੁੱਲੇ ਡੁੱਲੇ ਦੁਪੱਟਿਆਂ ਦੇ ਨਾਲ। ਇਹਦੇ ਵਿੱਚ ਜਿਹੜਾ ਸੈਕਿੰਡ ਡਿਜ਼ਾਈਨ ਆ ਜੀ, ਉਹ ਹੈਗਾ ਵਾ ਪਰਪਲ ਸ਼ੇਡ ਦੇ ਉੱਪਰ। ਆ ਲਓ ਜੀ, ਨੈਕਸਟ ਵਾਲਾ ਤੁਹਾਨੂੰ ਮਿਲੂਗਾ ਪਰਪਲ ਸ਼ੇਡ। ਇਹ ਵੀ ਇਹ ਡਿਫਰੈਂਟ ਡਿਜ਼ਾਈਨ ਆ ਗਿਆ, ਡਿਫਰੈਂਟ ਪ੍ਰਿੰਟ ਆ ਗਿਆ। ਇਹਦੇ ਵਿੱਚ ਵੀ ਸਾਡੇ ਕੋਲ ਸਿੰਗਲ ਪੀਸ ਇਹ ਅਵੇਲੇਬਲ ਆ।
ਆਲ ਓਵਰ ਸਾਰੀ ਇਹਨਾਂ ਦੀ ਪ੍ਰੋਪਰ ਕੱਟ ਰਹੂਗੀ। ਨਾਲ ਇਹਨਾਂ ਦੇ ਰਹਿਣਗੇ ਵਿਸਕੋਸ ਮੁਡਾਲ ਦੇ ਦੁਪੱਟੇ ਜੀ। ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਜਿਹੇ ਦੁਪੱਟੇ ਨੇ, ਬਿਲਕੁਲ ਲਾਈਟ weight, ਕੋਈ ਹੈਵੀ ਦੁਪੱਟਾ ਨਹੀਂ ਹੈਗਾ ਵੀ ਭਾਰਾ ਜਿਹਾ, ਤੇ ਪੂਰੇ ਖੁੱਲੇ ਡੁੱਲੇ ਦੁਪੱਟੇ ਤੁਹਾਨੂੰ ਮਿਲ ਰਹੇ ਨੇ। ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ। ਬਹੁਤ ਸੋਹਣਾ ਪ੍ਰਿੰਟ ਆ, ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਸੋ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਚਾਹੀਦਾ ਹੋ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਦਸ ਕੁ ਸੂਟ ਨੇ ਇਹ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਸੂਟ ਆ, ਉਹ ਹੈਗਾ ਵਾ ਵਾਈਟ ਆਫ ਵਾਈਟ ਜਿਹਾ ਕਲਰ ਆ, ਕਰੀਮੀ ਆਫ ਵਾਈਟ ਜਿਹਾ ਕਲਰ ਆ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਵੀ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਨਾਲ ਇਹਦੇ ਆ ਰਿਹਾ ਜੀ ਦੁਪੱਟਾ। ਜਿੰਨਾ ਭੈਣਾਂ ਦੇ ਹੱਥਾਂ ਤੱਕ ਪਹੁੰਚੇ, ਉਹਨਾਂ ਨੂੰ ਪਤਾ ਕਿ ਕੀ ਚੀਜ਼ ਆ ਇਹ ਤੇ ਕਿੱਦਾਂ ਦੀ ਆ, ਕਿਉਂਕਿ ਕਹਿਣ ਨੂੰ ਮਸਲੀਨ ਆ, ਮੁਡਾਲ ਦਾ ਦੁਪੱਟਾ ਕਹਿ ਦਿੰਨੇ ਆ, ਬਟ ਕੁਆਲਿਟੀਆਂ ਮਾਇਨੇ ਰੱਖਦੀਆਂ ਕਿ ਅਲੱਗ-ਅਲੱਗ ਕੁਆਲਿਟੀ ਆਉਂਦੀ ਆ ਹਰੇਕ ਚੀਜ਼ 'ਚ। ਜਿਵੇਂ ਹੁਣ ਇਹਨੂੰ ਮਸਲੀਨ ਗੋਲਡ ਦਾ ਨਾਮ ਦਿੱਤਾ ਗਿਆ ਤਾਂ ਉਹ ਕਿਸੇ ਖਾਸ ਚੀਜ਼ ਕਰਕੇ ਨਾਮ ਦਿੱਤਾ ਗਿਆ ਹੋਣਾ, ਕਿਉਂਕਿ ਪੂਰੀ ਸੁਪਰ ਕੁਆਲਿਟੀ ਆ ਇਹ ਮਸਲੀਨ ਦੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਤੇ ਦੋਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ। ਹਲੋ, ਠੀਕ ਹੈ ਜੀ। ਇਹਦਾ ਵੀ ਦੁਪੱਟਾ ਸੇਮ ਰਹੂਗਾ, ਸੇਮ ਦੁਪੱਟਾ ਮਿਲੂਗਾ ਤੁਹਾਨੂੰ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ, ਤੇ ਨਾਲ ਸੇਮ ਰਹੂਗਾ ਆਲ ਓਵਰ ਪ੍ਰਿੰਟ। ਬਹੁਤ ਸੋਹਣਾ ਕਲਰ ਵੀ ਬਹੁਤ, ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਜੇ ਵਾਈਟ ਕਲਰ ਨੂੰ ਦੇਖੋਗੇ ਤਾਂ ਇਹ ਵੀ ਕਲਰ ਬਹੁਤ ਪਿਆਰਾ, ਤੇ ਆਹ ਵਾਲਾ ਕਲਰ ਦੇਖੋਗੇ ਇਹ ਵੀ ਬਹੁਤ ਪਿਆਰਾ ਕਲਰ ਆ। ਇਹਦਾ ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਆ ਲਓ ਜੀ। ਜਿਹੜੀਆਂ ਭੈਣਾਂ ਯਾਨੀ ਕਿ ਪ੍ਰਿੰਟਿੰਗ ਵਗੈਰਾ ਫੁੱਲ ਫਲਾਵਰ ਪਾ ਕੇ ਅੱਕ ਚੁੱਕੀਆਂ, ਕੁਝ ਡਿਫਰੈਂਟ ਤੁਸੀਂ ਲੈਣਾ ਚਾਹੁੰਦੇ ਹੋ ਨਾ, ਤਾਂ ਆਹ ਡਿਫਰੈਂਟ ਪ੍ਰਿੰਟ ਆ, ਸਾਰਾ ਮਿਕਸ ਮੈਚ ਜਿਹਾ ਪ੍ਰਿੰਟ ਆ। ਬਣੇ ਹੋਏ ਸੂਟਾਂ ਦੀ ਗ੍ਰੇਸ ਬਹੁਤ ਸੋਹਣੀ ਆਊਗੀ। ਬਹੁਤ ਪਿਆਰੇ ਪ੍ਰਿੰਟ ਨੇ, ਬਹੁਤ ਹੀ ਸੋਹਣੇ। ਜਿਵੇਂ ਕਿ ਇਹ ਪਿੰਕ ਗਾਜਰੀ ਜੀ ਟੋਨ ਦੇ ਉੱਪਰ ਆ, ਬਹੁਤ ਪਿਆਰਾ ਆਲ ਓਵਰ ਇਹ ਸਾਰਾ ਸੂਟ ਰਹੂਗਾ। ਨਾਲ ਇਹਦੇ ਸੇਮ ਰਹੂਗੀ ਪ੍ਰਿੰਟਿੰਗ। ਆ ਲਓ ਜੀ, ਨਾਲ ਇਹਦੇ ਸੇਮ ਇਸ ਤਰ੍ਹਾਂ ਸਾਰਾ ਡਿਜੀਟਲ ਦੁਪੱਟਾ ਰਹੂਗਾ। ਵੀ ਤੇ ਉਧਰ ਜਾਈਂ ਪੁੱਤ।
ਉਹ ਰੀਤ, ਉਧਰ ਜਾਈ। ਇਦਾਂ ਰਹੂਗਾ ਇਹਦਾ ਸਾਰਾ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਨਾਲ ਦੁਪੱਟਾ ਪਿੰਕ ਪਿੰਕ ਸ਼ੇਡ ਦਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਨੰਬਰ ਇਹ ਸੂਟ ਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਨੈਕਸਟ ਕਲਰ ਜਿਹੜਾ ਤੁਹਾਨੂੰ ਮਿਲੂਗਾ, ਉਹ ਮਿਲੂਗਾ ਗ੍ਰੀਨ ਕਲਰ। ਗ੍ਰੀਨ ਫਰੋਜ਼ੀ ਜਿਹੀ ਟੋਨ ਦੇ ਉੱਪਰ ਆ। ਕਿਸੇ ਵੀ ਇਹਦੇ ਵਿੱਚੋਂ ਜੇ ਤੁਸੀਂ ਕਹੋ ਕੋਈ ਰੰਗ, ਕਿਸੇ ਦਾ ਕੋਈ ਰੰਗ ਦੀ ਕੰਪਲੇਨ ਨਹੀਂ ਵੀ ਸਾਡੇ ਕਲਰ ਉਤਰ ਜਾਣਗੇ, ਸਾਡਾ ਸੂਟ ਸ਼ਰਿੰਕ ਹੋ ਜਾਊਗਾ, ਸਾਡਾ ਸੂਟ ਸਿੱਜ ਜਾਊਗਾ, ਕੁਛ ਵੀ ਇਹਦੀ ਕੰਪਲੇਨ ਨਹੀਂ। ਬਹੁਤ ਸੋਹਣੇ ਸੂਟ ਤੁਹਾਡੇ, ਵਧੀਆ ਸਰਦਾਰੀ, ਜਾਣੀ ਕਿ ਬਾਹਰ ਅੰਦਰ ਪਾਉਣ ਵਾਲਾ ਕੱਪੜਾ ਇਹ ਬਹੁਤ ਪਿਆਰਾ। ਉਸ ਤੋਂ ਬਾਅਦ ਜਿਵੇਂ ਮਰਜ਼ੀ ਤੁਸੀਂ ਘਰੇ ਪਾ ਕੇ ਸੂਟਾਂ ਨੂੰ ਹੰਡਾਓ, ਸੂਟ ਹੰਡਾਉਂਦੇ ਜਾਣੀ ਕਿ ਥੱਕ ਜਾਓਗੇ, ਕੱਪੜੇ ਨੂੰ ਕੁਛ ਨਹੀਂ ਹੋਣਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਬ੍ਰਾਂਡ ਦਾ ਕੱਪੜਾ ਤੇ ਸੌਫਟਨੈਸ ਇੰਨੀ ਜ਼ਿਆਦਾ, ਬਹੁਤ ਜ਼ਿਆਦਾ, ਪੂਰਾ ਸਕਿਨ ਫਰੈਂਡਲੀ ਰਹੂਗਾ ਇਹ ਵਾਲਾ ਕੱਪੜਾ। ਕੋਈ ਵੀ ਆਈ ਨਹੀਂ ਵੀ ਤੁਹਾਡੇ ਸਕਿਨ ਤੇ ਲੜਦਾ ਵਾ ਜੀ ਜਾਂ ਕਿਸੇ ਦੀ ਸਕਿਨ ਨੂੰ ਕੋਈ ਵੀ ਰੈਸ਼ ਕਰੂਗਾ। ਬਹੁਤ ਜ਼ਿਆਦਾ ਸੌਫਟਨੈਸ ਆ, ਇਸੇ ਲਈ ਮੈਂ ਇਹਨੂੰ ਕਹਿ ਰਹੀ ਹਾਂ ਕਿ ਬਿਲਕੁਲ ਦੇਸੀ ਘਿਓ ਵਰਗਾ ਕੱਪੜਾ ਵਾ ਇਹ। ਆ ਲਓ ਜੀ, ਇਹਦੇ ਵਿੱਚ ਇਹਦਾ ਦੁਪੱਟਾ ਦੇਖ ਲਓ, ਸੇਮ ਕਲਰ ਦੇ ਉੱਪਰ ਸਾਰਾ ਡਿਜੀਟਲ ਦੁਪੱਟਾ। ਮੈਨੂੰ ਦੁਪੱਟੇ ਸਾਰਿਆਂ ਦੇ ਬਹੁਤ ਸੋਹਣੇ ਲੱਗੇ ਹੋਏ ਨੇ, ਬਹੁਤ ਹੀ ਪਿਆਰੇ। ਨੰਬਰ ਇਹਦਾ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਅਗਲਾ ਨੈਕਸਟ ਸ਼ੇਡ ਜਿਹੜਾ ਹੈਗਾ, ਉਹ ਹੈਗਾ ਮਹਿੰਦੀਆ ਸ਼ੇਡ। ਕਿਸੇ ਭੈਣ ਨੂੰ ਵਿੱਚ ਡਬਲ ਡਬਲ ਵੀ ਚਾਹੀਦੇ ਹੋਏ ਤਾਂ ਡਬਲ ਆਹ ਵਾਲਾ ਸੈੱਟ ਦੇ ਵਿੱਚ, ਕਿਉਂਕਿ ਉਹਨਾਂ ਦੇ ਸੈੱਟ ਸਾਡੇ ਸੇਲ ਹੋ ਚੁੱਕੇ ਆ। ਇਹਦੇ ਵਿੱਚ ਹਜੇ ਇੱਕ ਇੱਕ ਸੈੱਟ ਹੋ ਇੱਕ ਸੈੱਟ ਹੋਰ ਅਵੇਲੇਬਲ ਹੈਗਾ ਆਹ ਵਾਲੇ ਡਿਜ਼ਾਈਨ ਦੇ ਵਿੱਚ। ਇਹਦਾ ਵੀ ਸੇਮ ਦੁਪੱਟਾ ਰਹੂਗਾ, ਸੇਮ ਸਭ ਕੁਝ ਆ, ਬਹੁਤ ਪਿਆਰਾ। ਵੀ ਮਹਿੰਦੀਆ ਜਿਹੀ ਟੋਨ ਦੇ ਉੱਪਰ ਆ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਤੁਹਾਨੂੰ ਦੇ ਰਹੇ ਹਾਂ। ਨਾ ਹੀ ਇਹ ਬਲੈਕ ਕਲਰ ਆ, ਨਾ ਹੀ ਕਾਫੀ ਆ, ਬਹੁਤ ਸੋਹਣੀ ਟੋਨ ਆ, ਉੱਪਰ ਪਰਪਲ ਦੇ ਨਾਲ ਕੰਟਰਾਸਟ ਆ, ਬੇਸ ਬਹੁਤ ਪਿਆਰਾ ਲੱਗਿਆ ਹੋਇਆ, ਬਹੁਤ ਸੋਹਣਾ ਥ੍ਰੀ ਡੀ ਪ੍ਰਿੰਟਿੰਗ ਹੋਈ ਹੋਈ ਆ। ਸਾਰੇ ਸੂਟਾਂ ਜਿਹੜੀ ਪ੍ਰਿੰਟਿੰਗ ਰਹੂਗੀ, ਥ੍ਰੀ ਡੀ ਰਹੂਗੀ। ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਇਹ ਵੀ। ਤੇ ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਆ ਲਓ ਜੀ, ਸੇਮ ਦੁਪੱਟਾ ਵਾ, ਬਹੁਤ ਸੋਹਣਾ, ਬਹੁਤ ਪਿਆਰਾ। ਸੋ ਫਟਾਫਟ ਸਕਰੀਨਸ਼ਾਟ ਲੈਣੇ ਆ ਜਿੰਨਾ ਵੀ ਭੈਣਾਂ ਨੂੰ ਇਹ ਵਾਲੀਆਂ ਚੀਜ਼ਾਂ ਚਾਹੀਦੀਆਂ ਨੇ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਸੂਟ ਰਹੂਗਾ। ਜਿਵੇਂ ਕਿ ਅੱਗੇ ਮੌਸਮ ਚੇਂਜ ਹੋ ਰਿਹਾ ਤਾਂ ਇਹੀ ਚੀਜ਼ਾਂ ਹੁਣ ਚੱਲਣੀਆਂ ਨੇ, ਇਹਨਾਂ ਨੇ ਅੱਗੇ ਪੈਣਾ ਵਾ, ਤਾਂ ਤੁਹਾਨੂੰ ਇਹ ਨਹੀਂ ਹੋਊਗਾ ਕਿ ਹਾਂਜੀ ਅਸੀਂ ਕਾਟਨ, ਕਿਉਂਕਿ ਹੁਣ ਕਾਟਨ ਬਹੁਤ ਰੇਅਰ ਆ ਜਾਂ ਫਿਰ ਡਿਸਕਾਊਂਟ ਤੇ ਪੂਰੀ ਲੱਗ ਚੁੱਕੀ ਆ, ਬਟ ਇਹ ਚੀਜ਼ਾਂ ਇੰਨੀਆਂ ਜ਼ਿਆਦਾ ਨਿਊ ਨੇ ਤੇ ਬਾਕੀ ਪਾਇਆ ਹੋਇਆ ਕੱਪੜਾ ਵੀ ਤੁਹਾਨੂੰ ਦੱਸੂਗਾ ਕਿ ਇੰਨਾ ਸੋਹਣਾ ਗ੍ਰੇਸ ਦਊਗਾ ਕੱਪੜੇ ਵਿੱਚ, ਸ਼ਾਈਨ ਬਹੁਤ ਆ। ਬਿਲਕੁਲ ਇਦਾਂ ਵਾ ਜਿਵੇਂ ਆਪਾਂ ਪਿਓਰ ਕਰੇਵ ਨਹੀਂ ਵੀਅਰ ਕੀਤੀ ਹੁੰਦੀ ਵੀ ਪਿਓਰ ਕਰੇਵ ਹੁੰਦੀ ਆ, ਸੇਮ ਇਦਾਂ ਫੀਲ ਦਊਗਾ ਤੁਹਾਨੂੰ ਵੀ ਤੁਸੀਂ ਪਿਓਰ ਕਰੇਵ ਦਾ ਸੂਟ ਪਾਇਆ ਹੋਇਆ, ਇੰਨਾ ਜ਼ਿਆਦਾ ਵਧੀਆ ਕੱਪੜਾ ਵਾ।
ਇਹ ਸਿੰਗਲ ਪੀਸ ਆ ਜੀ ਨਿੱਕੀ ਬੂਟੀ ਵਾਲਾ, ਲਾਈਟ ਜਾਂ ਫਰੋਜ਼ੀ ਸ਼ੇਡ ਆ। ਜਿਹੜੀ ਭੈਣ ਨੂੰ ਚਾਹੀਦਾ ਹੋਇਆ ਆਪਣਾ ਫਟਾਫਟ ਲੈ ਲਿਓ ਸਕਰੀਨਸ਼ਾਟ। ਤੇ ਦੁਪੱਟਾ ਵੀ ਦੇਖੋ ਪੂਰਾ ਖੁੱਲਾ ਡੁੱਲਾ। ਨੰਬਰ ਇਹਦਾ ਰਹੂਗਾ ਜੀ ਨੌਂ, ਨੌਂ ਨੰਬਰ ਇਹ ਸੂਟ ਰਹੂਗਾ। ਤੇ ਲਾਸਟ ਵਾਲਾ ਪੀਸ ਹੈਗਾ ਜੀ, ਆ ਲਓ ਜੀ। ਇਹਦਾ ਸਕਾਈ ਬਲੂ ਦੇ ਨਾਲ ਕੰਟਰਾਸਟ, ਜਿਹੜਾ ਆਪਾਂ ਮੈਂ ਪਹਿਲਾਂ ਖੋਲਿਆ ਸੀ ਅੱਠ ਨੰਬਰ ਪੀਸ, ਉਹਦਾ ਪਰਪਲ ਦੇ ਨਾਲ ਕੰਟਰਾਸਟ ਸੀ। ਬੇਸ ਬਿਲਕੁਲ ਸੇਮ ਰਹੂਗਾ, ਬਲੈਕਿਸ਼ ਕਾਫੀ ਜਿਹਾ ਬੇਸ ਆ, ਬਹੁਤ ਪਿਆਰਾ, ਉੱਪਰ ਬਹੁਤ ਸੋਹਣੀ ਥ੍ਰੀ ਡੀ ਪ੍ਰਿੰਟਿੰਗ ਹੋਈ ਹੋਈ ਆ ਤੇ ਨਾਲ ਇਹਦਾ ਵੀ ਸੇਮ ਦੁਪੱਟਾ ਆ ਰਿਹਾ ਜੀ। ਆ ਲਓ, ਸੇਮ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ, ਨਾਲ ਡਿਜੀਟਲ ਬਣਿਆ ਹੋਇਆ। ਜਿਹੜਾ ਸੂਟ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਆਪਣਾ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰ ਦੇਣੇ ਆ ਜੀ ਇਹ ਆਰਡਰ। ਇਹ ਗਿਣਤੀ ਦੇ ਸਾਡੇ ਕੋਲ ਦਸ ਕੁ ਪੀਸ ਅਵੇਲੇਬਲ ਨੇ, ਰਿਪੀਟ ਜਾਣੀ ਕਿ ਹੈਗੇ ਨੇ ਜਿਨ੍ਹਾਂ ਦੇ ਵਿੱਚ, ਜਿਵੇਂ ਉਹ ਸੈੱਟ ਮੈਂ ਦੱਸਿਆ ਕਿ ਰਿਪੀਟ ਆ, ਜਿਹੜਾ ਸੈੱਟ ਰਿਪੀਟ ਆ ਉਹ ਹੈਗਾ, ਜਾਣੀ ਕਿ ਡਿਜ਼ਾਈਨ ਦਸ ਨੇ। ਸੋ ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਫਟਾਫਟ ਲੈ ਕੇ ਸਕਰੀਨਸ਼ਾਟ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।